ਨਾ ਉਹਨਾਂ ਦਾ ਯੂਨੀਵਰਸਿਟੀ ਨਾਲ ਕੋਈ ਵਾਹ ਵਾਸਤਾ, ਨਾ ਉਹ ਉੱਥੋਂ ਪੜ੍ਹੇ ਆ। ਕੋਈ ਖੱਚਰਾਂ ਤੇ ਆ ਗਿਆ, ਕੋਈ ਘੋੜਿਆਂ ਤੇ ਆ ਗਿਆ, ਕੋਈ ਟਰੈਕਟਰਾਂ ਤੇ ਆ ਗਿਆ, ਵੀ ਉਹਨਾਂ ਦਾ ਕੀ ਵਾਹ ਵਾਸਤਾ, ਮੂੰਹ ਚੱਕ ਕੇ ਆ ਗਏ ਯੂਨੀਵਰਸਿਟੀ। ਪਰ ਜਿਹੜੇ ਦਿਨ ਦਸ ਨਵੰਬਰ ਨੂੰ ਇਕੱਠ ਹੋਇਆ ਸੀ, ਉਹਦੇ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕੁੱਟਣ ਵਾਸਤੇ ਉੱਥੇ ਵੀ ਪੁਲਿਸ ਲਾ
ਹਰਿਆਣਾ ਵੀ ਵਾੜਤੀ ਸੀ।
ਅੱਜ ਤਾਂ ਉਹ ਨੌਜਵਾਨਾਂ ਦੀ ਗੱਲ ਕਰਦਾ, ਵਿਦਿਆਰਥੀਆਂ ਦੀ ਗੱਲ ਕਰਦਾ। ਜੇ ਆਉਣ ਵਾਲੇ ਸਮੇਂ 'ਚ ਉਹ ਵੱਡੀ ਰਾਜਨੀਤੀ 'ਚ ਆਊਗਾ। ਤੁਹਾਡੇ ਪਿੰਡ ਦਾ ਨੌਜਵਾਨ, ਤੁਹਾਡੇ ਪਿੰਡ ਦਾ ਗੱਭਰੂ ਪੂਰੇ ਪੰਜਾਬ ਨੂੰ ਜਗਾ ਗਿਆ। Punjab University ਚੰਡੀਗੜ੍ਹ ਦੇ ਵਿੱਚ ਵਿਦਿਆਰਥੀ ਚੋਣਾਂ ਹੁੰਦੀਆਂ ਨੇ ਤੇ ਵਿਦਿਆਰਥੀ ਚੋਣਾਂ ਦੇ ਵਿੱਚ ਇੱਕ ਜਥੇਬੰਦੀ ਪੰਜਾਬ ਦੇ ਹੱਕਾਂ ਨੂੰ ਲੈ ਕੇ ਪੰਜਾਬੀਅਤ ਦੀ ਗੱਲ ਕਰਦੀ ਹੈ, ਭਾਈ ਜਸਵੰਤ ਸਿੰਘ ਖਾਲੜਾ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਦੀ ਹੈ ਤੇ ਇੱਕ ਨੌਜਵਾਨ ਕੱਚੀ ਜਿਹੀ ਉਮਰ ਦਾ ਮੁੰਡਾ ਜਸਵੰਤ ਸਿੰਘ ਖਾਲੜਾ ਜੀ ਦੀ ਤਸਵੀਰ ਲੈ ਕੇ Punjab University ਚੰਡੀਗੜ੍ਹ ਦੇ ਸਟੂਡੈਂਟ ਸੈਂਟਰ ਤੋਂ ਸੰਬੋਧਨ ਹੁੰਦਾ ਹੈ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ। ਅੱਜ ਉਸ ਨੌਜਵਾਨ ਦੇ ਪਿੰਡ ਖੜ੍ਹੇ ਆ। ਤੁਸੀਂ ਮੇਰੀ ਗੱਲ ਤੋਂ ਸਮਝ ਗਏ ਹੋਵੋਗੇ, Punjab University ਦੇ ਵਿੱਚ ਮੀਤ ਪ੍ਰਧਾਨ ਦੇ ਅਹੁਦੇ ਤੇ ਬਿਰਾਜਮਾਨ ਅਸ਼ਮੀਤ ਸਿੰਘ। ਅਸ਼ਮੀਤ ਸਿੰਘ ਉਹ ਨੌਜਵਾਨ ਆ ਜਿਹੜਾ ਸੱਥ ਦੇ ਜਥੇਬੰਦੀ ਵੱਲੋਂ Punjab University ਦੀਆਂ ਚੋਣਾਂ ਦੇ ਵਿੱਚ ਪੂਰੀ ਕਾਂਟੇ ਦੀ ਟੱਕਰ ਦੇ ਨਾਲ ਉਹ ਜਿੱਤਦਾ ਹੈ ਔਰ ਉਸ ਤੋਂ ਬਾਅਦ ਚਰਚਾ ਦੇ ਵਿੱਚ ਆਉਂਦਾ ਹੈ। ਭਾਈ ਜਸਵੰਤ ਸਿੰਘ ਖਾਲੜਾ ਦੀ ਵਿਚਾਰਧਾਰਾ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਹੈ ਤੇ ਅੱਜ ਕੱਲ੍ਹ Punjab University ਚੰਡੀਗੜ੍ਹ ਦੇ ਵਿੱਚ ਸੈਨੇਟ ਦੀਆਂ ਚੋਣਾਂ ਦਾ ਮਸਲਾ ਪੂਰਾ ਗਰਮ ਹੈ ਤੇ ਜਿਹਦੇ ਵਿੱਚ ਕੇਂਦਰ ਸਰਕਾਰ ਸੈਨੇਟ ਦੀ ਨੂੰ ਭੰਗ ਕਰਨਾ ਚਾਹੁੰਦੀ ਹੈ। ਅੱਜ ਅਸੀਂ ਤਖਤੂਪੁਰਾ ਪਿੰਡ ਦੇ ਵਿੱਚ ਖੜ੍ਹੇ ਹਾਂ। ਤਖਤੂਪੁਰਾ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਇੱਕ ਪਾਸੇ ਬਿਲਾਸਪੁਰ ਹੈ, ਇੱਕ ਪਾਸੇ ਨਿਹਾਲ ਸਿੰਘ ਵਾਲਾ ਤੇ ਕੇਂਦਰ ਜੇ 'ਚ ਇਹ ਪਿੰਡ ਆਉਂਦਾ ਤੇ ਇਹ ਤਖਤੂਪੁਰਾ ਪਿੰਡ ਇਤਿਹਾਸਕ ਤੌਰ ਤੇ ਵੀ ਆਪਣੀ ਮਹੱਤਤਾ ਰੱਖਦਾ ਤੇ ਇਤਿਹਾਸਕ ਦੇ ਨਾਲ ਨਾਲ ਰਾਜਨੀਤਿਕ ਤੌਰ ਤੇ ਵੀ ਕਾਫੀ ਇਹ ਪਿੰਡ ਸਰਗਰਮ ਰਿਹਾ ਆਪਣੇ ਸਮਿਆਂ ਦੇ ਵਿੱਚ। ਇਸ ਪਿੰਡ ਦਾ ਜੰਮਪਲ ਮੁੰਡਾ ਅਸ਼ਮੀਤ ਸਿੰਘ ਤੇ ਇਹ ਸਾਰੇ ਬਜ਼ੁਰਗ ਦੋਸਤ ਮਿੱਤਰ ਉਹਨਾਂ ਦੇ ਪਿੰਡ ਦੇ ਨੇ। ਕਿਹੋ ਜਿਹਾ ਮੁੰਡਾ ਨੌਜਵਾਨ ਉਹ ਰਾਜਨੀਤੀ ਦੇ ਵਿੱਚ, ਖਾਸ ਕਰਕੇ ਵਿਦਿਆਰਥੀ ਰਾਜਨੀਤੀ ਦੇ ਵਿੱਚ ਸਰਗਰਮ ਹੋਇਆ, ਕਿਸ ਤਰ੍ਹਾਂ ਦੀ ਵਿਚਾਰਧਾਰਾ ਦਾ ਹੈਗਾ, ਕਿਵੇਂ ਉਹਦਾ ਸਬੱਬ ਬਣਦਾ? ਬਾਪੂ ਜੀ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਤੁਹਾਡੇ ਪਿੰਡ ਦਾ ਮੁੰਡਾ, ਜਦੋਂ ਅਸੀਂ ਉੱਥੇ Punjab University ਚੰਡੀਗੜ੍ਹ ਦੇ ਵਿੱਚ ਜਾ ਕੇ ਪੁੱਛਦੇ ਹਾਂ ਵੀ ਗੱਭਰੂਆ ਤੇਰਾ ਪਿੰਡ ਕਿਹੜਾ, ਤਾਂ ਮਾਣ ਨਾਲ ਕਹਿੰਦਾ ਕਿ ਤਖਤੂਪੁਰਾ, ਤੇ ਤਖਤੂਪੁਰਾ ਦਾ ਆਪਣੇ ਆਪ ਦੇ ਵਿੱਚ ਫਖਰ ਨਾਲ ਸਿਰ ਉੱਚਾ ਹੁੰਦਾ ਹੈ। ਤੇ ਤੁਸੀਂ ਉਸ ਮੁੰਡੇ ਬਾਰੇ ਕੀ ਸੋਚਦੇ ਹੋ? ਅੱਜ ਇਹੀ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਬਹੁਤ ਵੱਡੀ ਹੱਕਾਂ ਦੀ ਲੜਾਈ ਲੜ ਰਿਹਾ ਉਹ।
ਠੀਕ ਹੈ, ਵਧੀਆ ਜੀ, ਚੰਗਾ।
ਹੂੰ
ਲੜਾਈ ਸਾਡੇ ਇੱਥੇ ਬੋਲ ਕੇ ਗਿਆ ਉਹਦੇ ਬਹੁਤ ਵਧੀਆ ਬੋਲਾ,
ਹੂੰ
ਜਿਹੜਾ ਨਸ਼ੇ ਤੋਂ ਰਹਿਤ ਸਾਰੀ ਗੱਲਾਂ ਕਰਦੇ ਆ ਉਹ।
ਹੂੰ
ਠੀਕ ਹੈ ਜੀ, ਆਪਦੇ ਪੜ੍ਹੇ ਲਿਖੇ ਪਰਿਵਾਰ ਚੋਂ ਹੈ।
ਹਾਂ
ਪਹਿਲਾਂ ਸਾਰਾ ਉਹ ਪਰਿਵਾਰ ਤੀਜੀ ਪੀੜ੍ਹੀ ਪੜ੍ਹੇ ਲਿਖਿਆ ਹੀ ਹੁੰਦਾ ਹੈ, ਮੁਲਾਜ਼ਮ ਤਬਕੇ ਚੋਂ ਹੀ ਆ ਉਹ।
ਜੀ ਜੀ।
ਹਾਂਜੀ।
ਅੱਛਾ, ਜਿਵੇਂ ਉਹ ਗੱਲ ਕਰਦਾ ਸਿੱਖਾਂ ਦੇ ਹੱਕਾਂ ਦੀ, ਪੰਜਾਬੀਆਂ ਦੇ ਹੱਕਾਂ ਦੀ, ਕਿਉਂਕਿ ਜਿੱਥੇ ਬੈਠਾ ਉਹ ਹੱਕਾਂ ਦੀ ਗੱਲ ਕਰਦਾ, ਉਹ ਚੰਡੀਗੜ੍ਹ ਸ਼ਹਿਰ ਆ ਤੇ ਚੰਡੀਗੜ੍ਹ ਸ਼ਹਿਰ ਕੇਂਦਰ ਦੇ ਅੰਡਰ ਆ, ਉੱਥੇ ਉਹਨਾਂ ਨੂੰ ਦਬਾ ਲਿਆ ਜਾਂਦਾ, ਦਬਾਉਣ ਦੀ ਕੋਸ਼ਿਸ਼ ਕਰਦੇ ਆ ਬਹੁਤ ਸਾਰੀਆਂ ਗੱਲਾਂ। ਜਦੋਂ ਕੇਂਦਰ ਸਰਕਾਰ ਇਸ ਤਰੀਕੇ ਨਾਲ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਫਿਰ ਵੀ ਨਹੀਂ ਦਬਦੇ। ਇਹ ਪੰਜਾਬੀ ਮੁੰਡਿਆਂ ਦੇ ਵਿੱਚ ਹੈਗਾ ਗਾ, ਪਰ ਉਹ ਜਿਸ ਤਰੀਕੇ ਨਾਲ ਸਿੱਖਾਂ ਦੇ ਮਸਲਿਆਂ ਨੂੰ, ਪੰਜਾਬੀਆਂ ਦੇ ਮਸਲਿਆਂ ਨੂੰ ਉਠਾ ਰਿਹਾ, ਉਹਨੂੰ ਕਿਵੇਂ ਵੇਖਦੇ ਹੋ ਸਾਰੇ?
ਬਹੁਤ ਵਧੀਆ ਦੇਣਾ ਜੀ, ਠੀਕ ਹੈ, ਚਾਹੀਦਾ ਹੈ।
ਹੂੰ ਹੂੰ ਜੀ
ਹਾਂਜੀ, ਸਾਰਾ ਪਰ ਕੋਈ ਸਹਿਮਤੀ ਹੈ ਸਾਰੇ ਪਿੰਡ।
ਜੀ,
ਹਾਂਜੀ, ਕੋਈ ਉਹ ਸਨਮਾਨਿਤ ਵੀ ਕਰਿਆ ਜਦੋਂ ਆਏ ਸਾਰੇ ਪਿੰਡ ਨੇ।
ਠੀਕ ਹੈ,
ਹਾਂਜੀ, ਇੱਥੇ ਸਰਪੰਚ ਸਾਹਿਬ ਦੇ ਘਰੇ ਰੱਖ ਕੇ ਸਮਾਗਮ।
ਠੀਕ ਹੈ ਜੀ।
ਹਾਂਜੀ
ਇੱਥੇ ਆਉਂਦਾ ਰਹਿੰਦਾ?
ਹਾਂਜੀ, ਉਹ ਘੱਟ ਹੀ ਆਉਂਦਾ ਜੀ।
ਹੂੰ
ਹਾਂਜੀ, ਘਰ ਤਾਂ ਉਹਦਾ ਦੂਜੀ ਸਾਈਡ ਆ ਜੀ ਉਧਰ ਪਹਿਲੇ। ਹਾਂਜੀ,
ਬਾਈ ਜੀ, ਜਿਸ ਤਰੀਕੇ ਨਾਲ Punjab University ਦਾ ਮਸਲਾ ਉੱਠਿਆ ਹੈਗਾ ਤੇ ਉਸ Punjab University ਦੇ ਮਸਲੇ ਨੇ ਨਾਲ ਨਾਲ ਪੰਜਾਬ ਦੇ ਹੋਰ ਵੀ ਮਸਲੇ ਜਗਾਤੇ, ਚਾਹੇ ਉਹ ਚੰਡੀਗੜ੍ਹ ਦਾ ਮਸਲਾ, ਚੰਡੀਗੜ੍ਹ ਦੇ ਜਿੰਨੇ ਪਿੰਡ ਉਜਾੜੇ ਸੀ ਉਹਨਾਂ ਦਾ ਹੋ ਗਿਆ, ਤੇ ਉੱਥੋਂ ਇਹ ਪੰਜਾਬ ਦੇ ਮੁੰਡੇ ਗੱਲ ਕਰਦੇ ਆ। ਤੇ ਹੁਣ ਜਿਹੜਾ ਵੀਹ ਤਰੀਕ ਦਸ ਤਰੀਕ ਨੂੰ ਇਕੱਠ ਹੋਇਆ ਸੀ, ਉੱਥੇ ਤਾਂ ਪੰਜਾਬੀਆਂ ਨੇ ਸਾਬਤ ਕਰਤਾ ਵੀ ਹਾਂ ਹੁਣ ਪੰਜਾਬੀ ਜਿਹੜਾ ਹੈਗਾ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਵਾਸਤੇ ਜਿਵੇਂ ਦਿੱਲੀ ਪਹਿਲਾਂ ਗਏ ਸੀਗੇ, ਉਵੇਂ ਜੇਕਰ ਹੁਣ ਚੰਡੀਗੜ੍ਹ ਜਾ ਰਹੇ ਆ।
ਹਾਂਜੀ, ਠੀਕ ਹੈ ਜੀ, ਜਾ ਰਹੇ ਆ ਜੀ ਇੱਥੇ, ਬਹੁਤ ਵਧੀਆ ਗੱਲ ਆ।
ਹੂੰ ਜੀ ਹੂੰ ਜੀ
ਅਸੀਂ ਵੀ ਜਾਵਾਂਗੇ, ਜਾਂਦੇ ਹਾਂ ਜੀ, ਸਾਰੇ ਸਹਿਮਤ ਹਾਂ ਜੀ ਪੂਰੇ ਉਹਨਾਂ ਨਾਲ।
ਪਿੰਡ ਦਾ ਮੁੰਡਾ ਮਗਰ ਜਾਣਾ ਹੱਕ
ਹਾਂਜੀ, ਸਾਰਾ ਪਿੰਡ ਸਾਡਾ ਸਭ
ਜੀ
ਬਣਦਾ।
ਸਾਡਾ ਹੱਕ ਬਣਦਾ ਜੀ ਉੱਥੇ ਜਾਣ ਦਾ ਸਾਰਿਆਂ ਦਾ, ਕਿਉਂ ਅਸੀਂ ਵੀ ਪੜ੍ਹਨਾ, ਸਾਡੇ ਬੱਚੇ ਵੀ ਪੜ੍ਹਨਗੇ ਜੀ ਗਾਹਾਂ, ਸਾਰਾ ਸਾਰਾ ਸਾਡਾ ਜ਼ਰੂਰੀ ਆ ਜੀ ਸਾਡੇ ਵਾਸਤੇ ਯੂਨੀਵਰਸਿਟੀ।
ਹੂੰ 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 ਜੀ।
ਹਾਂਜੀ।
ਅੱਛਾ ਬਾਈ ਜੀ, ਆਪਾਂ ਗੱਲ ਕਰਦੇ ਹਾਂ ਅਸ਼ਮੀਤ ਬਾਰੇ। ਅਸ਼ਮੀਤ ਜਦੋਂ ਵੋਟਾਂ 'ਚ ਉੱਠਿਆ ਸੀਗਾ, ਉਦੋਂ ਅਸੀਂ ਵੀ ਗਏ ਸੀਗੇ, ਜਾਂਦੇ ਰਹੇ ਹਾਂ, ਸਾਡੇ ਨਾਲ ਵੀ ਚਲੋ ਬਹੁਤ ਵਾਰ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਆ। ਪਰ ਉਸ ਮੁੰਡੇ ਦੇ ਅੰਦਰ ਜਿਹੜੀ ਵਿਚਾਰਧਾਰਾ ਹੈਗੀ, ਉਹ ਭਾਈ ਜਸਵੰਤ ਸਿੰਘ ਖਾਲੜਾ ਵਾਲੀ ਵਿਚਾਰਧਾਰਾ। ਭਾਈ ਜਸਵੰਤ ਸਿੰਘ ਖਾਲੜਾ ਦੀ ਫੋਟੋ ਉਹਨਾਂ ਨੇ ਆਪਦੇ ਦਫ਼ਤਰ ਦੇ ਵਿੱਚ ਵੀ ਲਾਈ ਆ, ਵੋਟਾਂ ਦੇ ਵਿੱਚ ਵੀ ਉਹਨਾਂ ਨੇ ਪੋਸਟਰ ਭਾਈ ਜਸਵੰਤ ਸਿੰਘ ਖਾਲੜਾ ਦੀ ਤਸਵੀਰ ਦੇ ਲਾਏ ਆ। ਪਰ ਭਾਈ ਜਸਵੰਤ ਸਿੰਘ ਖਾਲੜਾ ਨੂੰ ਨਾ ਕੇਂਦਰ ਸਰਕਾਰ ਪਸੰਦ ਕਰਦੀ ਆ ਤੇ ਨਾ ਪੰਜਾਬ ਸਰਕਾਰ, ਠੀਕ ਹੈ ਨਾ? ਪਰ ਉਹ ਭਾਈ ਜਸਵੰਤ ਸਿੰਘ ਖਾਲੜਾ ਦੀ ਵਿਚਾਰਧਾਰਾ ਤੇ ਗੱਲ ਕਰਦੇ ਆ।
ਅਸਲ 'ਚ ਨਾ ਇਹ ਮੁੰਡਾ ਪਰਿਵਾਰਕ ਤੌਰ 'ਤੇ ਪਹਿਲਾਂ ਹੀ ਸਿੱਖੀ ਤੌਰ 'ਤੇ ਆ।
ਹੂੰ
ਇਹਦੇ ਦਾਦਾ ਜੀ ਬਹੁਤ ਨਾਈਸ ਪਰਸਨ ਸੀ, ਟੀਚਰ ਰਹੇ ਆ।
ਹੂੰ ਜੀ
ਇਹਦੇ ਦਾਦੀ ਜੀ ਵੀ ਟੀਚਰ ਰਹੇ ਆ।
ਜੀ
ਹੁਣ ਇਹਦਾ ਫਾਦਰ ਸਰਕਾਰੀ ਜੌਬ 'ਚ ਆ।
ਜੀ
ਸਿੱਖੀ ਤਾਂ ਇਹਨਾਂ ਨੂੰ ਘਰ 'ਚੋਂ ਹੀ ਮਿਲ ਗਈ।
ਜੀ
ਬਾਕੀ ਜਿਹੜੀ ਵਿਚਾਰਧਾਰਾ ਉਹ ਪਰਿਵਾਰ 'ਚ ਫਰਕ ਪੈਂਦਾ, ਕਿਉਂਕਿ ਪਰਿਵਾਰ ਪਹਿਲਾਂ ਅਕਾਲੀ ਦਲ ਨਾਲ ਜੁੜਿਆ ਵਾ ਸੀ।
ਹੂੰ
ਅਕਾਲੀ ਦਲ ਹੀ ਵੱਜਦੇ ਜੀ, ਅਕਾਲੀ ਦਲ।
ਜੀ
ਹਾਂ, ਹੁਣ ਵੀ ਅਕਾਲੀ ਦਲ ਨਾਲ ਵੈਸੇ ਤੇ, ਪਰ ਇਹ ਮੁੰਡੇ ਦੀ ਸੋਚ ਆ ਨੌਜਵਾਨੀ ਕਰਕੇ ਜਿਹੜੇ ਰਾਹ 'ਤੇ ਤੁਰਿਆ ਖਾਲੜਾ ਸਾਹਿਬ ਦੇ, ਬਹੁਤ ਚੰਗੀ ਸੋਚ ਆ, ਕਿਉਂਕਿ ਨੌਜਵਾਨ ਪੀੜ੍ਹੀ ਵੀ ਇਹਦੇ ਨਾਲ ਜੁੜ ਰਹੀ ਹੈ।
ਹੂੰ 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 ਹੂੰ
ਬਾਕੀ ਇਹ ਹੁਣ ਮੀਤ ਪ੍ਰਧਾਨ ਬਣਿਆ, ਉੱਥੇ ਗੱਲਾਂ ਵੀ ਮੁੰਡਿਆਂ ਦੀਆਂ ਸੁਣਦਾ, ਕੁੜੀਆਂ ਦੇ ਮਸਲੇ ਵੀ ਹੱਲ ਕਰਦਾ।
ਹੂੰ ਹੂੰ
ਕੋਈ ਵੀ ਗੱਲ ਆ, ਉਹਦੇ ਜਿੱਦੇ ਇਕੱਠ ਹੋਇਆ ਸਾਡਾ ਪਿੰਡ ਸਾਰਾ ਹੀ ਗਿਆ, ਵੱਡੀ ਬੱਸ ਲੈ ਕੇ ਗਏ ਸੀ।
ਅੱਛਾ ਜੀ।
ਅਤੇ ਚੰਗੀ ਗੱਲ ਆ, ਪੰਜਾਬ ਦੀ ਚੀਜ਼ ਹੈ ਜੀ, ਪੰਜਾਬ ਨੂੰ ਮਿਲਣੀ ਚਾਹੀਦੀ।
ਹੂੰ ਹੂੰ
ਹੁਣ ਆਪਣੀ ਕੋਈ ਇੱਥੇ ਚੀਜ਼ ਹੋਵੇ, ਕੋਈ ਹੱਕ ਜਤਾਵੇ, ਆਪਾਂ ਕਿਵੇਂ ਦੇ ਦਿਆਂਗੇ?
ਹੂੰ
ਜਦੋਂ ਪੰਜਾਬ ਦੇ ਪਿੰਡ ਉਜਾੜੇ ਆ।
ਜੀ। ਅੱਛਾ, ਜਿੱਦੇ ਦਸ ਤਰੀਕ ਨੂੰ ਇਕੱਠ ਹੋਇਆ ਸੀ, ਅਸੀਂ ਵੀ ਗਏ ਸੀਗੇ। ਚਲੋ ਸਰਕਾਰ ਨੇ ਤਾਂ ਰੋਕਣਾ ਹੀ ਹੁੰਦਾ, ਚੰਡੀਗੜ੍ਹ ਦੀ ਪੁਲਿਸ ਨੇ ਵੀ ਬਹੁਤ ਰੋਕਿਆ, ਪਰ ਇੱਕ ਗੱਲ ਸਾਹਮਣੇ ਉੱਭਰ ਕੇ ਆਈ ਆ, ਉਹ ਇਹ ਆ ਕਿ ਪੰਜਾਬ ਦੇ ਲੋਕ ਅਸ਼ਮੀਤ ਨੂੰ ਆਉਣ ਵਾਲੀ ਵੱਡੀ ਰਾਜਨੀਤੀ ਦੇ ਵਿੱਚ ਇੱਕ ਸਿੱਖ ਲੀਡਰ ਦੇ ਤੌਰ ਤੇ ਦੇਖਣ ਲੱਗ ਗਏ।
ਹਾਂ ਬਿਲਕੁਲ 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 ਬਿਲਕੁਲ।
ਜਿਵੇਂ ਪਹਿਲਾਂ ਪੁਰਾਣੇ ਵੀ ਸਿੱਖ ਲੀਡਰ ਵਧੀਆ ਹੋਏ ਨੇ, ਉਹ ਐਂ ਲੱਗਦਾ ਗਾ ਵੀ ਹੁਣ ਅੱਜ ਤਾਂ ਉਹ ਨੌਜਵਾਨਾਂ ਦੀ ਗੱਲ ਕਰਦਾ, ਵਿਦਿਆਰਥੀਆਂ ਦੀ ਗੱਲ ਕਰਦਾ, ਜੇ ਆਉਣ ਵਾਲੇ ਸਮੇਂ 'ਚ ਉਹ ਵੱਡੀ ਰਾਜਨੀਤੀ 'ਚ ਆਊਗਾ ਤਾਂ ਵੱਡੀ ਰਾਜਨੀਤੀ ਦੇ ਲੀਡਰ ਦੇ ਤੌਰ ਤੇ ਵੀ ਉਹਨੂੰ ਦੇਖਣ ਲੱਗ ਗਏ।
ਰਤਨ ਨਾਲ ਇਹਦਾ ਪੋਡਕਾਸਟ ਹੋਇਆ ਸੀ, ਉਸ ਪੋਡਕਾਸਟ 'ਚ ਇਹਨੇ ਕਿਹਾ ਸੀ, ਕਹਿੰਦਾ ਵੀ ਜ਼ਰੂਰੀ ਆ ਰਾਜਨੀਤੀ, ਚੰਗੀ ਸ਼ੁੱਧ ਰਾਜਨੀਤੀ ਚਾਵਾਂਗੇ, ਚੰਗੀ ਵਿਚਾਰਧਾਰਾ ਲੈ ਕੇ ਆਵਾਂਗੇ।
ਹੂੰ ਹੂੰ ਹਾਂ ਹੂੰ ਹੂੰ
ਚੰਗੀ ਗੱਲ ਆ ਜੇ ਇਹੋ ਜਿਹੇ ਨੌਜਵਾਨ ਮੁੰਡੇ ਚੰਗੀ ਸੋਚ ਵਾਲੇ ਰਾਜਨੀਤੀ ਚ ਆਉਣ, ਹੋ ਸਕਦਾ ਸਾਡੇ ਪੰਜਾਬ ਦਾ ਕੁਝ ਵੱਖਰਾ ਹੋ ਜੇ।
ਹਾਂ ਹੂੰ
ਜਿਵੇਂ ਹੁਣ ਲੋਕ ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਚੰਗੀ ਸੋਚ ਵਾਲੇ ਮੁੰਡੇ ਆ, ਹੋਰ ਮੁੰਡੇ ਉੱਠਣਗੇ, ਚੰਗੀ ਗੱਲ ਹੈ।
ਹੂੰ ਜੀ
ਉਹ ਕਹਿੰਦਾ ਬਾਕੀ ਅਸੀਂ ਆਪ ਦਾ ਦੇਖਾਂਗੇ ਸਾਰੇ ਪੰਜਾਬ 'ਚ, ਬਾਕੀ ਇਹਨਾਂ ਦੀਆਂ ਇਕਾਈਆਂ ਬਣਾਈਆਂ ਵੀਆਂ ਸਾਰੇ ਕਾਲਜਾਂ 'ਚ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵੀ ਕਹਿੰਦਾ ਸਾਡੀਆਂ ਇਕਾਈਆਂ ਹੈਗੀਆਂ, ਥਾਂ ਥਾਂ ਕਹਿੰਦਾ ਪਸਰੇ ਵੇ ਆ।
ਹੂੰ ਹੂੰ ਜੀ ਹੂੰ
ਵਧੀਆ ਗੱਲ ਹੈ, ਚੰਗੀ ਗੱਲ ਹੈ, ਰਾਜਨੀਤੀ 'ਚ ਆਵੇ ਮੁੰਡਾ, ਨਵਾਂ ਮੁੰਡਾ, ਨਵਾਂ ਖੂਨ ਹੈ, ਨਵਾਂ ਜੋਸ਼ ਹੈ, ਕੁਛ ਨਾ ਕੁਛ ਕਰੂਗਾ, ਪਰ ਕਰੂ ਜ਼ਰੂਰ।
ਜੀ ਜੀ ਜੀ।
ਹੂੰ ਮਾਣ ਹੈ ਜੀ,
ਮਾਣ ਆ ਇਸ ਗੱਲ ਦਾ ਵੀ ਜੇ ਮੰਨ ਲਓ ਕੱਲ੍ਹ ਨੂੰ ਉਹ ਵੱਡੀ ਰਾਜਨੀਤੀ 'ਚ ਵੀ ਆਉਂਦੇ ਆ ਤਾਂ ਪੰਜਾਬ ਦੇ ਜਿਹੜੇ ਕੁਝ ਗੰਧਲੇ ਸਿਆਸਤਦਾਨ ਨੇ ਉਹਨਾਂ ਵਾਂਗ ਨੂੰ ਨਹੀਂ, ਨਵੀਂ ਰਾਜਨੀਤੀ ਦੀ ਪਿਰਤ ਤੋਰੂਗਾ।
ਬਿਲਕੁਲ ਬਿਲਕੁਲ। ਨਵੀਂ ਪਿਰਤ ਪੈ ਜੇ ਚੰਗੀ ਗੱਲ ਹੈ ਜੀ।
ਹੂੰ
ਸਾਨੂੰ ਤਾਂ ਮਾਣ ਆ ਸਾਡੇ ਤਾਂ ਪਿੰਡ ਦਾ, ਸਾਨੂੰ ਤਾਂ ਚਾਅ ਚੜ੍ਹਦਾ ਸਾਡਾ ਤਾਂ ਬੱਚਾ
ਹੂੰ ਜੀ
ਚੰਗੀ ਰਾਜਨੀਤੀ ਲੈ ਕੇ ਆਊਗਾ, ਨਵੇਂ ਮੁੰਡੇ ਨਾਲ ਉੱਠਣਗੇ।
ਹੂੰ ਹਾਂ
ਯੂਨੀਵਰਸਿਟੀ 'ਚ ਉੱਠਦੇ ਆ ਸਾਰੇ। ਉਹ ਮੁੰਡਾ ਖੰਗੂੜਾ ਉੱਥੋਂ ਵਾਲਾ, ਧੂਰੀ ਵਾਲਾ, ਉਹ ਵੀ ਇੱਥੋਂ ਹੀ ਗਿਆ।
ਹੂੰ ਹਾਂ, ਧੂਰੀ ਵਾਲਾ ਮੁੰਡਾ ਗੋਲਡੀ। ਹੂੰ
ਚੰਗੇ ਚੰਗੇ ਆਪਣਾ ਮੁੰਡਾ ਜਿਹੜਾ ਹੁਣ ਮਿਨਿਸਟਰ ਆ, ਉਹ ਵੀ ਇੱਥੋਂ ਹੀ ਗਿਆ।
ਹਾਂ ਹੂੰ
ਚੰਗੀ ਗੱਲ ਹੈ, ਇਹਨਾਂ ਨੂੰ ਵੀ ਹਿੰਮਤ ਕਰਨੀ ਚਾਹੀਦੀ ਹੈ, ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ।
ਅੱਜ ਸ਼ਾਇਦ ਬਿਆਨ ਭਗਵੰਤ ਮਾਨ ਦਾ ਵੀ Punjab University ਸਾਡੀ ਹੈ, ਅਸੀਂ ਲੈ ਕੇ ਰਹਾਂਗੇ।
ਹੂੰ ਪਰ ਜਿਹੜੇ ਦਿਨ ਦਸ ਨਵੰਬਰ ਨੂੰ ਇਕੱਠ ਹੋਇਆ ਸੀ, ਉਹਦੇ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕੁੱਟਣ ਵਾਸਤੇ ਉੱਥੇ ਵੀ ਪੁਲਿਸ ਲਾ ਰੱਖੀ ਸੀ।
ਤੇ ਹਰਿਆਣਾ ਵੀ ਵਾੜਤੀ ਸੀ।
ਹਾਂ
ਹਰਿ- ਹਰਿਆਣਾ ਡਾਂਗਾਂ ਤਾਂ ਤਿਆਰ ਹੀ ਰਹਿੰਦੀਆਂ ਜੀ, ਢੂਈਆਂ ਵੀ ਤਿਆਰ ਆ, ਡਾਂਗਾਂ ਵੀ ਤਿਆਰ ਆ।
ਹਾਂ ਹਾਂ
ਡਾਂਗਾ ਖਾਣ ਵਾਲੇ।
ਡਾਂਗਾਂ ਟੁੱਟ ਜਾਂਦੀਆਂ, ਢੂਈ ਉਵੇਂ ਰਹਿੰਦੀ ਆ।
ਹਾਂ ਸਹੀ ਹੈ।
ਦੇਖੋ, ਸੰਘਰਸ਼ ਤਾਂ ਲੜ ਕੇ ਲਿਆ ਜਾਂਦਾ ਜੀ, ਕੋਈ ਵੀ ਆ।
ਹੂੰ ਸਹੀ ਹੈ।
ਇਹ ਵੀ ਸੰਘਰਸ਼ੀ ਪਾਰਟੀ ਹੈ ਜਿਹੜੀ ਹੁਣ, ਇਹ ਵੀ ਸੰਘਰਸ਼ ਚੋਂ ਨਿਕਲੀ ਆ।
ਹੂੰ ਹੂੰ
ਡਾਂਗਾਂ ਤਾਂ ਇਹਨਾਂ ਦੇ ਵੀ ਪਈਆਂ ਵੀਆਂ, ਬਛਾੜਾਂ ਤਾਂ ਇਹਨਾਂ ਦੇ ਵੀ ਪਈਆਂ ਵੀਆਂ, ਤੇ ਪੰਜਾਬੀਆਂ ਨੂੰ ਤਾਂ ਫਿਰ ਹੱਕ ਹੀ ਮਿਲਦੇ ਆ।
ਸਹੀ ਹੈ। ਹੂੰ ਅੱਛਾ, ਇੱਕ ਸਾਰੇ ਪੰਜਾਬ ਦੇ ਵਿੱਚੋਂ ਹੀ ਵੱਡੇ ਪੱਧਰ ਤੇ ਲੋਕ ਟਰਾਲੀਆਂ ਭਰ ਭਰ, ਬੱਸਾਂ ਭਰ ਭਰ ਗਏ। ਇੱਕ ਪਿੱਛੇ ਜੇ ਬਿਆਨ ਆਇਆ, ਹਾਲਾਂਕਿ ਮੈਂ ਰਾਜਨੀਤਿਕ ਗੱਲ ਬਾਹਲੀ ਕਰਨਾ ਨਹੀਂ ਚਾਹੁੰਦਾ ਕਿਉਂਕਿ ਅਸੀਂ ਅਸ਼ਮੀਤ ਬਾਰੇ ਗੱਲ ਕਰਨਾ ਹੈ, ਤੁਹਾਡੇ ਪਿੰਡ ਬਾਰੇ ਗੱਲ ਕਰਨਾ ਹੈ, ਪਰ ਜਦੋਂ ਹੁਣ Punjab University ਦੀ ਗੱਲ ਚੱਲ ਪਈ ਤਾਂ ਨਾਲ ਵਿੱਚ ਰਾਜਨੀਤਿਕ ਲੋਕਾਂ ਦੀ ਗੱਲ ਹੋ ਜਾਂਦੀ ਆ।
ਹੂੰ ਹਾਂ
ਰਵਨੀਤ ਸਿੰਘ ਬਿੱਟੂ ਨੇ ਇੱਥੋਂ ਲੁਧਿਆਣੇ ਤੋਂ, ਉਹ ਕਹਿੰਦੇ ਜੀ ਜਿਹੜੇ ਲੋਕ ਉੱਥੇ ਆਏ ਨਾ ਉਹਨਾਂ ਦਾ ਯੂਨੀਵਰਸਿਟੀ ਨਾਲ ਕੋਈ ਵਾਹ ਵਾਸਤਾ, ਨਾ ਉਹ ਉੱਥੋਂ ਪੜ੍ਹੇ ਆ, ਕੋਈ ਖੱਚਰਾਂ ਤੇ ਆ ਗਿਆ, ਕੋਈ ਘੋੜਿਆਂ ਤੇ ਆ ਗਿਆ, ਕੋਈ ਟਰੈਕਟਰਾਂ ਤੇ ਆ ਗਿਆ, ਵੀ ਉਹਨਾਂ ਦਾ ਕੀ ਵਾਹ ਵਾਸਤਾ, ਮੂੰਹ ਚੱਕ ਕੇ ਆ ਗਏ ਯੂਨੀਵਰਸਿਟੀ 'ਚ।
ਹੂੰ ਨਹੀਂ, ਪੰਜਾਬ ਨਾਲ ਤਾਂ ਪਿਆਰ ਹੈਗਾ ਜੀ, ਪੰਜਾਬ ਦਾ ਪਿਆਰ ਗਿਆ ਉੱਥੇ, ਵਾਹ ਵਾਸਤਾ ਤਾਂ ਕਿਸੇ ਨੇ ਦੇਖਿਆ ਹੀ ਨਹੀਂ।
ਹੂੰ ਹਾਂ ਹੂੰ
ਜਦੋਂ ਕੋਈ ਪੰਜਾਬ ਦੀ ਚੀਜ਼ ਖੋਹੂਗਾ ਫਿਰ ਤਾਂ ਲੋਕਾਂ 'ਚ ਤਾਂ ਤਿਉ ਜਾਗੂਗਾ ਹੀ ਵੀ ਸਾਡੀ ਚੀਜ਼ ਕੋਈ ਕਿਵੇਂ ਲੈ ਜਾਊਗਾ।
ਹੂੰ ਬਿਲਕੁਲ। ਹੂੰ
ਉੱਥੇ ਇੱਕ ਬਜ਼ੁਰਗ ਦੀ ਮੈਂ ਇੰਟਰਵਿਊ ਸੁਣੀ, ਉਹ ਬਜ਼ੁਰਗ ਕਹਿੰਦਾ ਮੇਰੇ ਕੋਲੇ ਕਿੱਲਾ ਪੈਲੀ ਦਾ ਵੀ ਨਹੀਂ, ਨਾ ਮੇਰਾ ਕੋਈ ਇੱਥੇ ਬੱਚਾ ਪੜ੍ਹਦਾ, ਪਰ ਕਹਿੰਦਾ ਚੀਜ਼ ਸਾਡੀ ਆ ਬਾਈ, ਐਂ ਕਿਵੇਂ ਦੇ ਦਿਆਂਗੇ।
ਜੀ। ਹਾਂ ਜੀ। ਹਾਂ
ਉਹ ਕਹਿੰਦਾ ਮੈਨੂੰ ਤਿੰਨ ਦਿਨ ਹੋ ਗਏ ਨੀਂਦ ਨਹੀਂ ਆਈ, ਇਕੱਲਾ ਹੀ ਆ ਗਿਆ ਨਾਲੇ ਉੱਥੇ, ਕੁੱਟ ਲੈਣ ਮਾਰ ਲੈਣ ਜੋ ਮਰਜ਼ੀ ਕਰ ਲੈਣ ਕਹਿੰਦਾ, ਪਰ ਯੂਨੀਵਰਸਿਟੀ ਪਹੁੰਚਾਂਗੇ।
ਸਹੀ ਹੈ। ਹੂੰ ਹੂੰ ਹੂੰ
ਹੱਕ ਤਾਂ ਕੋਈ ਛੱਡਦਾ ਨਹੀਂ ਹੁੰਦਾ ਜੀ,
ਸਹੀ ਹੈ। ਔਰ ਹੱਕ ਕਿਵੇਂ ਲੈਣੇ ਆ ਪੰਜਾਬੀਆਂ ਨੂੰ ਚੰਗੀ ਤਰ੍ਹਾਂ ਪਤਾ।
ਇਹ ਪਤਾ ਹੀ ਹੈ। ਇਹ ਤਾਂ ਹੁਣ ਜਿਵੇਂ ਸਾਲ ਭਰ ਬਹਿ ਕੇ ਲੈ ਕੇ ਆਏ, ਹੱਕ ਤਾਂ ਲੈਣੇ ਆਉਂਦੇ ਆ, ਤੇ ਹੱਕ ਲੈਣਾ ਸਾਡਾ ਹੱਕ ਵੀ ਬਣਦਾ।
ਹੂੰ ਜੀ। ਬਾਕੀ ਇਸ ਪਿੰਡ ਦੇ ਜੰਪਲ ਮੁੰਡੇ ਨੇ ਅਸ਼ਮੀਤ ਨੇ ਪੂਰੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਵਿੱਚ ਇੱਕ ਨਾ ਨਵਾਂ ਰੋਲ ਮਾਡਲ ਖੜਾ ਕਰਤਾ। ਜਦੋਂ ਅਸ਼ਮੀਤ ਪਹਿਲੀ ਵਾਰ ਉੱਥੋਂ ਚੋਣ ਲੜਨ ਵਾਸਤੇ ਖੜਾ ਹੋਇਆ, ਉਹਦੀ ਉਹਦੀ ਬੋਲਣ ਦੇ ਤਰੀਕੇ ਤੋਂ, ਸਪੀਚ ਤੋਂ ਇਹ ਪਤਾ ਲੱਗ ਗਿਆ ਸੀ ਵੀ ਆਹ ਮੁੰਡਾ ਯੂਨੀਵਰਸਿਟੀ ਦੇ ਵਿੱਚ ਕੁਝ ਵੱਖਰਾ ਕਰੂਗਾ, ਤੇ ਕੀਤਾ ਵੀ ਆ। ਖਾਸ ਕਰਕੇ ਸਿੱਖ ਵਿਚਾਰਧਾਰਾ ਨੂੰ ਲੈ ਕੇ, ਸਿੱਖ ਵਿਦਵਾਨਾਂ ਨੂੰ ਲੈ ਕੇ ਜਿੰਨੇ ਉੱਥੇ ਪ੍ਰੋਗਰਾਮ ਹੋਏ ਆ, ਬੇਸ਼ੱਕ ਉਹ ਯੂਨੀਵਰਸਿਟੀ ਨੂੰ ਚੁੱਭਦੇ ਆ। ਪਿੱਛੇ ਜੇ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਬਾਰੇ ਇੱਕ ਸੈਮੀਨਾਰ ਕਰਵਾਉਣਾ ਸੀ, ਉਹ ਵੀ ਯੂਨੀਵਰਸਿਟੀ ਨੇ ਕਰਵਾਉਣ ਨਹੀਂ ਦਿੱਤਾ, ਪਰ ਉਹਨਾਂ ਨੇ ਕਰਵਾਇਆ।
ਹਾਂ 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 ਵਿਦਵਾਨ ਨਹੀਂ ਆਉਣ ਦਿੱਤੇ ਉੱਥੇ, ਉਹਨਾਂ ਤੇ ਰੋਕ ਲਾਤੀ ਸੀ।
ਹਾਂ ਹੂੰ ਹੂੰ ਅਜਮੇਰ ਸਿੰਘ ਨੂੰ।
ਆਪਣੇ ਅਜਮੇਰ ਸਿੰਘ ਨੂੰ ਨਹੀਂ ਸੀ ਆਉਣ ਦਿੱਤਾ, ਉਹਨਾਂ ਤੇ ਰੋਕ ਲਾਤੀ।
ਹਾਂ ਹੂੰ ਹੂੰ
ਕੋਸ਼ਿਸ਼ ਤਾਂ ਇਹਨਾਂ ਦੀ ਜਾਰੀ ਆ, ਨਵੀਂ ਸੋਚ ਆ, ਨਵੀਂ ਚੀਜ਼। ਲੋਕਾਂ ਨੂੰ ਇੰਨਾ ਪਤਾ ਨਹੀਂ ਸੀ ਪਹਿਲਾਂ, ਆਮ ਪਿੰਡਾਂ 'ਚ ਨਾ ਸਾਡੇ ਇੱਧਰ ਇੰਨਾ ਖਾਲੜਾ ਜੀ ਬਾਰੇ ਪਤਾ ਨਹੀਂ ਸੀ।
ਹੂੰ ਹਾਂ
ਜਦੋਂ ਦਾ ਹੁਣ ਅਸ਼ਮੀਤ ਉੱਠਿਆ ਗਾ, ਉਦੋਂ ਦਾ ਲੋਕ ਖਾਲੜਾ ਜੀ ਬਾਰੇ ਪੜ੍ਹਨ ਲੱਗ ਗਏ, ਕਿਉਂਕਿ ਸਾਡੇ ਇੱਧਰ ਇੰਨਾ ਆਧਾਰ ਹੈ ਨਹੀਂ ਸੀਗਾ ਉਹਨਾਂ ਟਾਈਮਾਂ 'ਚ, ਉਹ ਉੱਧਰੋਂ ਸੀਗੇ।
ਹੂੰ ਅੱਛਾ। ਹੂੰ ਹੂੰ ਬਿਲਕੁਲ, ਉਹ ਮਾਝੇ ਤੋਂ ਸੀਗੇ। ਹਾਂ
ਬਾਕੀ ਸਾਡੇ ਉਸ ਟਾਈਮ 'ਚ ਵੀ ਇੱਧਰ ਸ਼ਾਂਤੀ ਰਹੀ ਆ, ਅਤੇ ਹੁਣ ਲੋਕਾਂ ਨੂੰ ਪਤਾ ਲੱਗਣ ਲੱਗਿਆ ਵੀ ਇਹ ਮੁੰਡੇ ਨੇ ਖਾਲੜਾ ਜੀ ਦੀ ਸੋਚ, ਵੀ ਖਾਲੜਾ ਕੌਣ ਹੈ।
ਹਾਂ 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 ਹੂੰ ਹੂੰ
ਹੁਣ ਲੋਕ ਬੁੱਕਾਂ ਲੈ ਕੇ ਪੜ੍ਹਨ ਲੱਗੇ ਆ।
ਹੂੰ
ਹੁਣ ਆਹ ਲੋਕਾਂ ਨੂੰ ਵੀ, ਵੱਡੀ ਉਮਰ ਦੇ ਲੋਕਾਂ ਨੂੰ ਵੀ ਪਤਾ ਲੱਗਿਆ ਵੀ ਖਾਲੜਾ ਜੀ ਕੌਣ ਸੀ, ਅਤੇ ਬਾਕੀ ਇਹ ਮੁੰਡੇ ਦੀ ਸੋਚ ਨੇ ਦੱਸਤਾ।
ਹੂੰ ਸਹੀ ਹੈ।
ਅਤੇ ਚੰਗੀ ਗੱਲ ਹੈ ਜੀ, ਇਹੋ ਜਿਹੀ ਸੋਚ ਵਾਲੇ ਮੁੰਡੇ ਹੋਰ ਉੱਠਣ, ਉੱਠਣਗੇ ਜੀ।
ਹੂੰ ਪਰ ਅਸ਼ਮੀਤ ਹੋਰਾਂ ਦੀ ਲੜਾਈ ਬਹੁਤ ਵੱਡੀ ਆ।
ਲੰਬੀ ਲੜਾਈ।
ਲੜਾਈ ਉਹਨਾਂ ਦੀ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਆ, ਉਹਦੇ ਉੱਤੇ ਵੀ ਜਿਹੜੇ ਉਹਨਾਂ ਦੇ ਬੈਠੇ ਆ ਨਾ ਆਰ ਐਸ ਐਸ ਵਾਲੇ, ਉਹਨਾਂ ਨਾਲ ਆ।
ਹਾਂ ਹਾਂ
ਜਿਹੜੀ ਆਰ ਐਸ ਐਸ ਸਾਰੇ ਪਾਸੇ ਕਬਜ਼ਾ ਕਰਦੀ ਜਾ ਰਹੀ ਆ, ਮੁੱਠੀ 'ਚ ਲੋਕਾਂ ਨੂੰ ਕਰਦੀ ਜਾ ਰਹੀ ਹੈ, ਖਾਸ ਕਰਕੇ ਜਿਨ੍ਹਾਂ ਨੇ ਵਿੱਦਿਅਕ ਢਾਂਚਾ ਸਾਰਾ ਮੁੱਠੀ 'ਚ ਕਰ ਲਿਆ Punjab University ਦਾ।
ਬਿਲਕੁਲ ਬਿਲਕੁਲ, ਹੁਣ ਸਾਰੇ ਹੀ ਉਹ ਲਾਏ ਵੇ ਇਹਨਾਂ ਦੇ, ਆਪਣਾ ਤਾਂ ਕੋਈ ਵੀ ਨਹੀਂ।
ਹੂੰ ਹਾਂ
ਆਏਂ ਜੀ ਪਾਰਟੀ ਵੱਡੀ ਆ, ਸੈਂਟਰ 'ਚ ਆ, ਜ਼ੋਰ ਆ, ਪਾਵਰ ਆ, ਸਾਰਾ ਕੁਛ ਹੀ ਆ।
ਹੂੰ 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 ਜੀ
ਸੰਘਰਸ਼ ਇਹ ਹੁਣ ਜਿਵੇਂ ਹੁਣ ਇਹਨਾਂ ਨੇ ਥੱਲਿਓਂ ਸੰਘਰਸ਼ ਚੱਕਿਆ, ਹੌਲੀ ਹੌਲੀ ਉੱਪਰ ਨੂੰ ਆਉਣਗੇ।
ਹੂੰ ਸਹੀ ਹੈ।
ਲੜਾਈ ਲੰਬੀ ਆ, ਸੌਖੀ ਨਹੀਂ।
ਹੂੰ ਹੂੰ ਅੱਛਾ, ਇੱਕ ਹੋਰ ਜਿਹੜਾ ਹੈਗਾ ਵੱਡੀ ਸੋਹਣੀ ਗੱਲ ਇਹ ਹੈ, ਜਿਵੇਂ ਤੁਸੀਂ ਕਿਹਾ ਵੀ ਖਾਲੜਾ ਜੀ ਬਾਰੇ ਅਸ਼ਮੀਤ ਤੋਂ ਬਾਅਦ ਸਾਨੂੰ ਪਤਾ ਲੱਗਿਆ, ਬਹੁਤ ਸਾਰੇ ਪੰਜਾਬ ਦੇ ਨੌਜਵਾਨ ਵੀ ਜਿਹੜੇ ਹੈਗੇ ਆ, ਹੁਣ ਅਸੀਂ ਇਸ ਸੰਘਰਸ਼ ਦੇ ਵਿੱਚ ਵੇਖਿਆ, ਦਸ ਨਵੰਬਰ ਨੂੰ ਦੇਖਿਆ, ਬਹੁਤ ਸਾਰਾ ਅ, ਅਸ਼ਮੀਤ ਦੀਆਂ ਗੱਲਾਂ ਵਾਇਰਲ ਹੋ ਰਹੀਆਂ ਨੇ, ਇੰਟਰਵਿਊ ਪੋਡਕਾਸਟ ਹੋ ਰਹੇ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਵੀ ਉਹਨਾਂ ਮੁੰਡਿਆਂ ਨੂੰ ਲੜਾਈ ਲੜਨ ਵਾਸਤੇ, Punjab University ਦਾ ਮੋਰਚਾ ਲਾਉਣ ਵਾਸਤੇ ਬਹੁਤ ਤਿਆਰੀ ਕਰਨੀ ਪੈ ਰਹੀ ਆ। ਬਹੁਤ ਕੁਝ ਜਿਹੜਾ ਉੱਨੀ ਸੌ ਛਿਆਹਠ ਵੇਲੇ ਦਾ ਪੁਨਰ ਐਕਟ ਗਠਨ ਅ, ਪੁਨਰਗਠਨ ਜਿਹੜਾ ਐਕਟ ਸੀਗਾ ਪੰਜਾਬ ਦਾ, ਉਹ ਪੜ੍ਹਨਾ ਪੈ ਰਿਹਾ, ਉਹਦੀਆਂ ਗੱਲਾਂ ਕਰਨੀਆਂ ਪੈ ਰਹੀਆਂ, ਕਿਵੇਂ ਪੰਜਾਬ ਤੇ ਹਿਮਾਚਲ ਹਰਿਆਣਾ ਅਲੱਗ ਹੋਏ ਆਗੇ ਤੇ ਉਦੋਂ ਬਾਅਦ ਜਿਹੜਾ ਹੈਗਾਗਾ Punjab University ਕਿਵੇਂ ਹੱਸੀ ਆਈ, ਉਦੋਂ ਬਾਅਦ ਕਿਵੇਂ ਖੋਹੀ।
ਸੂਬਾ ਵੰਡਿਆ ਗਿਆ ਉਦੋਂ। ਹਾਂ।
ਬਹੁਤ ਮੁੰਡਿਆਂ ਨੂੰ ਤਿਆਰੀ ਕਰਨੀ ਪੈ ਰਹੀ ਆ।
ਬਾਕੀ ਆਏ ਆ ਜੀ, ਜਿਵੇਂ ਜਿਵੇਂ ਇਹ ਵਧੀ ਜਾਂਦੇ ਆ ਅੱਗੇ ਨੂੰ, ਜਿਵੇਂ ਜਿਵੇਂ ਇਹ ਦੱਸੀ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ, ਸਾਰਾ ਕੁਝ ਪਤਾ ਲੱਗ ਜਾਂਦਾ।
ਹੂੰ ਹੂੰ ਹੂੰ
ਸ਼ਮੀਤ ਦਾ ਕਿਸੇ ਨੂੰ ਪਹਿਲਾਂ ਇੰਨਾ ਪਤਾ ਨਹੀਂ ਸੀ।
ਹੂੰ
ਸਾਡੇ ਵੀ ਪੁਰਾਣੇ ਬਜ਼ੁਰਗ ਉਹਨੂੰ ਜਾਣਦੇ ਨਹੀਂ ਸੀ ਵੀ ਇਹ ਕੌਣ ਆ, ਤੇ ਹੁਣ ਪਤਾ ਲੱਗਿਆ।
ਹੂੰ ਹੂੰ
ਹੁਣ ਉਹਨੂੰ ਸੁਣਦੇ ਵੀ ਆ ਗੌਰ ਨਾਲ, ਦੇਖਦੇ ਵੀ ਆ ਉਹਨੂੰ ਗੌਰ ਨਾਲ।
ਠੀਕ ਹੈ। ਹੂੰ
ਬਾਕੀ ਮੁੰਡਾ ਪਿੰਡ ਵੀ ਆਉਂਦਾ ਰਹਿੰਦਾ, ਵਿੱਚ ਦੀ ਆ ਜਾਂਦਾ।
ਹੂੰ ਜੀ।
ਜਦੋਂ ਹੁਣ ਪਿੱਛੇ ਜੇ ਜਦੋਂ ਮੀਤ ਪ੍ਰਧਾਨ ਬਣਿਆ, ਉਦੋਂ ਆਇਆ, ਗੁਰੂ ਘਰ ਸਵਾਗਤ ਕੀਤਾ ਉਹਦਾ।
ਹੂੰ
ਤੇ ਚੰਗੀ ਗੱਲ ਹੈ, ਲੋਕਾਂ 'ਚ ਗੱਲ ਫੈਲੇ, ਲੋਕਾਂ ਨੂੰ ਪਤਾ ਲੱਗੇ।
ਜੀ, ਸਹੀ ਆ।
ਹਾਂ
ਬਾਬਾ ਜੀ, ਬਾਈ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅ, ਸੱਥ ਜਥੇਬੰਦੀ Punjab University ਦੇ ਨੌਜਵਾਨ ਹੋਰ ਵੀ ਹਲੇ ਸੰਘਰਸ਼ ਕਰ ਰਹੇ ਆ ਤੇ ਕਹਿੰਦੇ ਆ ਵੀ ਆਉਣ ਵਾਲੇ ਦਿਨਾਂ 'ਚ ਵੀ ਕਾਲ ਦੇਣੀ ਪਊਗੀ ਪੰਜਾਬ ਦੇ ਲੋਕਾਂ ਨੂੰ।
ਹਾਂ,
ਵੀਹ ਤਰੀਕ ਨੂੰ ਵੀ ਜਥੇਬੰਦੀਆਂ ਦੀ ਇੱਕ ਮੀਟਿੰਗ ਆ, ਉਸ ਤੋਂ ਬਾਅਦ ਹੋ ਸਕਦਾ ਸੰਘਰਸ਼ ਕਿੰਨਾ ਲੰਬਾ ਚੱਲਦਾ।
ਹਾਂਜੀ, ਬਿਲਕੁਲ ਬਿਲਕੁਲ।
ਤੇ ਪਿੰਡ ਆਪਦੇ ਮੁੰਡੇ ਦੇ ਨਾਲ ਉਵੇਂ ਹੀ ਖੜਾ ਗਾ।
ਖੜਾ ਜੀ, ਖੜਾ।
ਹਾਂ।
ਆਪਦੇ ਜਵਾਕ ਨਾਲ ਕੌਣ ਨਹੀਂ ਖੜਦਾ ਜੀ?
ਹੂੰ
ਆਪਦਾ ਧੀ ਪੁੱਤ ਹੋਵੇ, ਆਵਾਜ਼ ਮਾਰੇ।
ਹੂੰ
ਅੱਗੇ ਵੀ ਗਏ ਆ ਤੇ ਹੁਣ ਵੀ ਜਾਣਗੇ।
ਕਿਉਂਕਿ ਇਹਨਾਂ ਲੜਾਈਆਂ ਦੇ ਵਿੱਚ ਬਹੁਤ ਸਾਰੇ ਪਰਚੇ ਵੀ ਹੁੰਦੇ ਆ, ਆਪਾਂ ਸਾਰੇ ਸਮਝਦਾਰ ਬੈਠੇ ਆ, ਬਹੁਤ ਕੁਝ ਹੁੰਦਾਗਾ, ਚੱਕ ਚਕਾਈ ਵੀ ਹੁੰਦੀ, ਆਪਾਂ ਪਹਿਲਾਂ ਵੇਖੀ ਆ ਹਨਾ, ਪਰ ਲੜਾਈ ਬਹੁਤ ਵੱਡੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਦੇਖੋ ਜੀ, ਆਪਦੇ ਧੀ ਪੁੱਤ ਦੇ ਮਗਰ ਜਾਣਾ ਕੋਈ ਗੁਨਾਹ ਨਹੀਂ।
ਹੂੰ
ਪਰਚੇ ਤਾਂ ਬਾਅਦ ਦੀਆਂ ਗੱਲਾਂ, ਉਹ ਤਾਂ ਕਰਨੇ ਹੀ ਹੁੰਦੇ ਆ ਸਰਕਾਰਾਂ ਨੇ।
ਹੂੰ ਹੂੰ
ਠੀਕ ਹੈ ਜੀ।
ਸਹੀ ਹੈ।
ਪਰਚੇ ਪੁਰਚਿਆਂ ਦੀ ਨਹੀਂ ਕਿਸੇ ਨੂੰ ਡਰ। ਗੱਲ ਐਂ ਆ ਵੀ ਆਪਦੇ ਬੱਚਾ ਜਦੋਂ ਆਵਾਜ਼ ਮਾਰੂਗਾ ਤੇ ਬੱਚੇ ਦੇ ਮਗਰ ਤਾਂ ਪਿੰਡ ਜਾਊਗਾ ਜੀ।
ਹੂੰ ਜੀ,
ਪਿੰਡ ਨੂੰ ਮਾਣ ਹੈ।
ਬਿਲਕੁਲ ਜੀ, ਪਿੰਡ ਨੂੰ ਮਾਣ ਆ ਤੇ ਮਾਣ ਹੋਣਾ ਵੀ ਚਾਹੀਦਾ, ਕਿਉਂਕਿ ਇਸ ਪਿੰਡ ਦੇ ਗੱਭਰੂ ਨੇ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਜਗਾਉਣਾ ਹੀ ਆ, ਉਹ ਤਾਂ ਉਹਨਾਂ ਦਾ ਫਰਜ਼ ਸੀ। ਨੌਜਵਾਨ ਹੋਣ ਦੇ ਨਾਤੇ ਨੌਜਵਾਨਾਂ ਦਾ ਰੋਲ ਮਾਡਲ ਬਣਿਆ, ਭਾਈ ਜਸਵੰਤ ਸਿੰਘ ਖਾਲੜਾ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਿਆ ਔਰ ਪੂਰੇ ਪੰਜਾਬ ਨੂੰ ਦੱਸਤਾ ਕਿ ਭਾਈ ਜਸਵੰਤ ਸਿੰਘ ਖਾਲੜਾ ਕੌਣ ਆ ਤੇ ਅਸੀਂ ਉਸ ਵਿਚਾਰਧਾਰਾ ਤੇ ਕਿਉਂ ਕੰਮ ਕਰ ਰਹੇ ਹਾਂ, ਮਨੁੱਖੀ ਅਧਿਕਾਰਾਂ ਲਈ ਕਿਉਂ ਕੰਮ ਕਰ ਰਹੇ ਆ। ਪਰ ਉਹਨੇ Punjab University ਚੰਡੀਗੜ੍ਹ ਦੇ ਵਿੱਚ ਬੈਠਿਆ ਕੇਂਦਰ ਤੱਕ ਦੀ ਨੀਂਦ ਉਡਾਤੀ ਆ ਔਰ ਇਸ ਪਿੰਡ ਨੂੰ ਹਮੇਸ਼ਾ ਮਾਣ ਰਹੂ ਕਿ ਤਖਤੂਪੁਰੇ ਪਿੰਡ ਦਾ ਉਹ ਨੌਜਵਾਨ ਅਸ਼ਮੀਤ ਸਿੰਘ ਅੱਜ Punjab University ਚੰਡੀਗੜ੍ਹ ਦੇ ਵਿੱਚ ਬੈਠਾ, ਜਿੱਥੇ Punjab University ਦੀ ਲੜਾਈ ਲੜ ਰਿਹਾ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੰਜਾਬ ਦੀ ਲੜਾਈ ਲੜਨ ਵਾਸਤੇ ਖੁਦ ਵੀ ਤਿਆਰ ਹੋ ਰਿਹਾ ਤੇ ਪੰਜਾਬ ਦੇ ਗੱਭਰੂਆਂ ਨੂੰ ਵੀ ਤਿਆਰ ਕਰ ਰਿਹਾ। ਕੈਮਰਾਮੈਨ ਕੁਲਜੀਤ ਨਾਲ ਪਿੰਡ ਤਖਤੂਪੁਰਾ ਤੋਂ ਮੈਂ ਹਰਜਿੰਦਰ ਸਿੱਧੂ।